ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇਹ ਸੋਸ਼ਲ ਮੀਡੀਆ ਦਾ ਤੇ ਖਬਰ ਸੁਣੀ ਹੋਗੇ ਹਨਾ ਤੁਸੀਂ ਫੋਰ ਸ਼ੋਰ ਉਹ ਵੀਡੀਓ ਵੀ ਦੇਖੀ ਹੋਊਗੀ ਜੋ ਯੂ ایس ਤੋਂ ਮਿਲਟਰੀ ਜਹਾਜ਼ ਵਿੱਚ 100 ਤੋਂ ਵੀ ਜ਼ਿਆਦਾ ਬੰਦਿਆਂ ਨੂੰ ਡਿਪੋਰਟ ਕੀਤਾ ਗਿਆ ਤੇ ਉਹ ਜਹਾਜ਼ ਸਿੱਧਾ ਅੰਮ੍ਰਿਤਸਰ ਲੈਂਡ ਕੀਤਾ ਤੇ ਹੁਣ న్యూਸ ਚੈਨਲ ਆ ਲੈਣੇ ਜਿਹੜੇ ਹੁਣ ਲੋਕਾਂ ਦੇ ਘਰੇ ਜਾ ਕੇ ਉਹਨਾਂ ਦੇ ਇੰਟਰਵਿਊ ਵੀ ਲੈ ਰਹੇ ਨੇ ਸੋ ਚਲੋ ਸਾਰਿਆਂ ਨੂੰ ਇਹ ਚੀਜ਼ ਬਾਰੇ ਪਤਾ ਹੋਊਗਾ ਹਨਾ ਇਹ ਵੀਡੀਓ ਖਾਸ ਕਰਕੇ ਮੈਂ ਤਾਂ ਬਣਾ ਰਿਹਾ ਵੀ ਹਰ ਕੋਈ ਬੰਦਾ ਅਵੇਅਰ ਹੋ ਸਕੇ ਜਿਹੜਾ ਹੁਣ ਪੰਜਾਬ ਵਿੱਚ ਬੈਠਾ ਤੇ ਉਹਦੇ ਮਨ ਵਿੱਚ ਇਹ ਖਿਆਲ ਆ ਵੀ ਆਪਾਂ ਬਾਹਰ ਜਾਈਏ ਤੇ ਆਪਾਂ ਡਾਂਕੀ ਲਾ ਕੇ ਜਾਈਏ ਜਾਂ ਇਲੀਗਲ ਤਰੀਕੇ ਨਾਲ ਜਾਈਏ ਕਿਉਂਕਿ ਕੱਲਾ ਯੂਐਸਏ ਨਹੀਂ ਹੈਗਾ ਜੋ ਹੁਣ ਲੋਕਾਂ ਨੂੰ ਰਿਪੋਰਟ ਕਰ ਰਿਹਾ ਯੂਰਪ ਵਿੱਚ ਵੀ ਬਹੁਤ ਜ਼ਿਆਦੇ ਕੰਟਰੀਜ਼ ਇਹ ਸੇਮ ਚੀਜ਼ਾਂ ਕਰਦੇ ਆ ਰਹੀਆਂ ਨੇ ਬਸ ਉਹ ਚੀਜ਼ ਲਾਈਮਲਾਈਟ ਵਿੱਚ ਜੇ ਨਹੀਂ ਆ ਰਹੀ ਇਹਦਾ ਮਤਲਬ ਆਇਆ ਨਹੀਂਗਾ ਵੀ ਇਹ ਕੰਟਰੀਆਂ ਡਿਪੋਰਟ ਨਹੀਂ ਕਰਦੀਆਂ ਜਿਵੇਂ ਇਟਲੀ ਹੋ ਗਿਆ ਜਰਮਨੀ ਹੋ ਗਿਆ ਫਰਾਂਸ ਹੋ ਗਿਆ ਇਹ ਤਿੰਨ ਕੰਟਰੀਆਂ ਵਿੱਚ ਸਭ ਤੋਂ ਜ਼ਿਆਦੇ ਇਲੀਗਲੀ ਲੋਕ ਆਉਂਦੇ ਨੇ ਲੋਕ ਅਫਰੀਕਾ ਤੋਂ ਆਉਂਦੇ ਨੇ ਇੰਡਿਕਾ ਤੋਂ ਵੀ ਬਹੁਤ ਆਉਂਦੇ ਨੇ ਲੋਕ ਡੋਂਕੀ ਲਾ ਕੇ ਅਫਰੀਕਾ ਤੋਂ ਜਿਹੜੇ ਲੋਕ ਆਉਂਦੇ ਨੇ ਉਹ ਬੋਟ ਰਾਹੀਂ ਆਉਂਦੇ ਨੇ ਸੋ ਇਹ ਵੀ ਕੰਟਰੀਜ਼ ਪਿਛਲੇ ਕੁਝ ਕਸਕ ਸਾਲਾਂ ਤੋਂ ਬਹੁਤ ਜ਼ਿਆਦਾ ਡਿਪੋਰਟ ਕਰ ਰਹੇ ਨੇ ਬੰਦੇ ਪਰ ਇਹ ਚੀਜ਼ਾਂ 'ਚ ਨਿਊਜ਼ ਤੇ ਦਿਖਾਈਆਂ ਨਹੀਂ ਜਾਂਦੀਆਂ ਫਿਰ ਆਪਣੇ ਲੋਕਾਂ ਨੂੰ ਆਇ ਲੱਗਦਾ ਹਨਾ ਵੀ ਇਹ ਪੋਸੀਬਲ ਹੋ ਨਹੀਂ ਸਕਦਾ ਵੀ ਇਕੱਲਾ ਯੂਐਸਏ ਹੀ ਹੈ ਜਿਹੜਾ ਡਿਪੋਰਟ ਕਰਦਾ ਹਾਂ ਚਲੋ ਮੰਨਿਆ ਯੂਐਸਏ ਨੰਬਰ 1 ਤੇ ਆ ਹਨਾ ਜਿਹੜਾ ਸਭ ਤੋਂ ਜ਼ਿਆਦਾ ਡਿਪੋਰਟ ਕਰ ਰਿਹਾ ਇੱਕ ਸਪੈਸ਼ਲ ਡਿਪਾਰਟਮੈਂਟ ਉਹਨਾਂ ਨੇ ਬਣਾਇਆ ਆਈਸ ਡਿਪਾਰਟਮੈਂਟ ਜੋ ਕਿ ਇਹ ਚੀਜ਼ ਹੈਂਡਲ ਕਰਦਾ ਜੋ ਕਿ ਇਲੀਗਲ ਇਮੀਗ੍ਰੈਂਟਾਂ ਨੂੰ ਲੱਭਦਾ ਤੇ ਉਹ ਇਮੀਗ੍ਰੈਂਟਾਂ ਨੂੰ ਲੱਭਦਾ ਜੋ ਹੋਰ ਬਾਹਰਲੇ ਦੇਸ਼ਾਂ ਤੋਂ ਆਏ ਨੇ ਤੇ ਉੱਥੇ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਵੀ ਡਿਪੋਰਟ ਕਰ ਦਿੰਦੇ ਨੇ ਤੇ ਤੁਸੀਂ ਹੈਰਾਨ ਹੋਣਾ ਉਹਨਾਂ ਨੇ ਦਿਨ ਦਾ 75 ਦਾ ਟਾਰਗੇਟ ਰੱਖਿਆ ਵੀ ਹਰ ਦਿਨ ਕਮ ਸੇ ਕਮ 75 ਬੰਦੇ ਆਪਾਂ ਇਲੀਗਲ ਲੱਭਣੇ ਨੇ ਤੇ ਉਹਨਾਂ ਨੂੰ ਡਿਪੋਰਟ ਕਰਨਾ ਜਦੋਂ ਦਾ ਟਰੰਪ ਆਇਆ ਰੂਲ ਬਹੁਤ ਸਖਤ ਹੋ ਰਹੇ ਨੇ ਤਾ ਕਰਕੇ ਜਿਹੜੇ ਵੀਰ ਹੁਣ ਪੰਜਾਬ ਵਿੱਚ ਬੈਠ ਨੇ ਤੁਸੀਂ ਵੀ ਦੇਖ ਹੀ ਰਹੇ ਹੋ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਤੁਸੀਂ ਡੌਂਕੀ ਲਾ ਕੇ ਕੋਈ ਬਾਹਰਲੇ ਦੇਸ਼ ਜਾਣਾ ਚਾਹੁੰਦੇ ਹੋ ਤਾਂ ਇਹ ਬਹੁਤ ਬੜੀ ਗਲਤੀ ਹੋਊਗੀ ਹੁਣ ਜਿੰਨਾ ਦਾ 50-50 ਲੱਖ ਲੱਗਿਆ ਹੋਇਆ ਤੇ ਉਹਨਾਂ ਦਾ ਐਡਾ ਬੜਾ ਨੁਕਸਾਨ ਹੋਇਆ ਹੁਣ ਜਿਹਦਾ ਐਡਾ ਨੁਕਸਾਨ ਹੋਇਆ ਉਹ ਹੀ ਸਮਝ ਸਕਦਾ ਆਪਾਂ ਚਲੋ ਗੱਲ ਕਰਦੇ ਆ ਹਨਾ ਆਪਾਂ ਉਹ ਚੀਜ਼ ਦੇਖਦੇ ਆ ਪਰ ਉਹ ਚੀਜ਼ ਫੀਲ ਨਹੀਂ ਕਰ ਸਕਦੇ ਫੀਲ ਉਹ ਹੀ ਕਰ ਸਕਦਾ ਜਿਹਦੇ ਘਰੇ ਘਾਟਾ ਐਨਾ ਪਿਆ ਤਾਂ ਕਰਕੇ ਤੁਸੀਂ ਦੇਖੋ ਇਹਦੂ ਆਪਾਂ ਜੇ ਦੂਜਿਆਂ ਦੀਆਂ ਗਲਤੀਆਂ ਤੋਂ ਦੇਖ ਕੇ ਸਿੱਖ ਜੇ ਬਹੁਤ ਵਧੀਆ ਬੰਧਾਰਾ ਪੰਦਾ ਜੇ ਤੁਹਾਡੇ ਕੋਲ 40-50 ਲੱਖ ਰੁਪਇਆ ਪੰਜਾਬ ਵਿੱਚ ਹੈਗਾ ਤਾਂ ਤੁਸੀਂ ਪੰਜਾਬ ਵਿੱਚ ਇਨਵੈਸਟ ਕਰੋ ਪੰਜਾਬ ਵਿੱਚ ਤੁਹਾਡਾ ਬਹੁਤ ਵਧੀਆ ਕੰਮ ਚੱਲੀ ਜਾਣਾ ਤੇ ਸਰਦਾਰੀ ਨਾਲ ਤਾਂ ਰਹੋਗੇ ਹਨ ਆਪ ਦੇ ਘਰ ਦੇ ਨਾਲ ਵੀ ਰਹੋਗੇ 40 ਤੋਂ 50 ਲੱਖ ਰੁਪਏ ਜੇ ਤੁਸੀਂ ਕੋਈ بزنس سٹارٹ ਕਰੋਗੇ ਪੰਜਾਬ ਵਿੱਚ ਫੁਰ ਸ਼ੋਰਮਨ ਲਾਦਾ ਤੁਹਾਡੀ ਉਮਰਾਂ ਲਈ ਕਮਾਈਆਂ ਵਧਣ ਗਿਆ ਜਿੰਨਾ ਜੋ ਨੁਕਸਾਨ ਹੋ ਗਿਆ ਬਹੁਤ ਲੋਕ ਇਦਾਂ ਦੇ ਵੀ ਨਹੀਂ ਜਿਨ੍ਹਾਂ ਦੀ ਉਹ ساری ਉਮਰ ਦੀ ਕਮਾਈ ਸੀਗੀ ਉਹ ساری ਉਮਰ ਦੀ ਸੇਵਿੰਗ ਉਹਨਾਂ ਕੋ ਪਈ ਸੀ ਤੇ ਉਹਨਾਂ ਨੇ ਲਾ ਦਿੱਤੀ ਜਾਂ ਕਈਆਂ ਕੋ ਤਾਂ ਇੰਨੀ ਸੇਵਿੰਗ ਵੀ ਨਹੀਂ ਸੀ ਉਹ ساری ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਕੋ ਨਾ ਪੈਸਾ ਮਸਾਂ ਇਕੱਠਾ ਹੋਇਆ ਤੇ ਉਹਨਾਂ ਨੇ ਲਾਇਆ ਹੁਣ ਜੋ ਐਡਾ بڑا ਨੁਕਸਾਨ ਹੋਇਆ ਨਾ ਪੈਸਾ ਰਿਆ ਕੋਲ ਨਾ ਜੁਮੀਂ ਜਾਂਦਾ ਤਰੀਕਾ ਸੋ ਇਹ ਇੱਕ ਤਰ੍ਹਾਂ ਦਾ ਬਹੁਤ ਵੱਡਾ ਇੱਕ ਲੈਸਨ ਆ ਕਿਉਂਕਿ ਹੁਣ ਬਾਹਰਲੇ ਕੰਟਰੀ ਵੀ ਇੱਕ ਤਰ੍ਹਾਂ ਦੇ ਸੀਰੀਅਸ ਹੋ ਰਹੇ ਨੇ ਇਹ ਮਾਮਲੇ ਨੂੰ ਲੈ ਕੇ ਜਿਹੜੇ ਬੰਦੇ ਇਲੀਗਲੀ ਜਾਂਦੇ ਨੇ ਇਲੀਗਲੀ ਬਾਰਡਰ ਟੱਪਦੇ ਨੇ ਉਹਨਾਂ ਨੂੰ ਜਦ ਹੀ ਉਹ ਰਿਪੋਰਟ ਹੁਣ ਕਰਨ ਨੂੰ ਕਹਿ ਰਹੇ ਨੇ ਇਕੱਲੇ ਯੂ ਐਸ ਏ ਵਿੱਚ ਨਹੀਂ ਯੂਰਪ ਵਿੱਚ ਵੀ ਇਹ ਚੀਜ਼ ਬਹੁਤ ਸੀਰੀਅਸਲੀ ਹੁਣ ਦਿੱਤੀ ਜਾ ਰਹੀ ਆ ਤੁਸੀਂ ਜੇ ਬਾਹਰਲੇ ਦੇਸ਼ ਜਾਣਾ ਵੀ ਆ ਤਾਂ ਲੀਗਲ ਤਰੀਕੇ ਨਾਲ ਜਾਓ ਜਿਹੜੇ ਤਰੀਕੇ ਸਰਕਾਰਾਂ ਨੇ ਬਣਾਏ ਨੇ ਬੀਏਸ ਬੇਸ ਤੇ ਤੁਸੀਂ ਆ ਸਕਦੇ ਹੋ ਤੁਸੀਂ ਉਸ ਬੇਸ ਤੇ ਜਾਓ ਜੇ ਤੁਸੀਂ ਬਾਹਰਲੇ ਦੇਸ਼ ਕੋਈ ਜਾਣਾ ਚਾਹੁੰਦੇ ਹੋ ਪਰ ਐਦਾਂ ਇਲੀਗਲੀ ਬਾਰਡਰ ਟੱਪ ਕੇ ਡੌਂਕੀ ਲਾ ਕੇ ਇਹ ਚੀਜ਼ ਗਲਤ ਆ ਠੀਕ ਹੈ ਜੇ ਤੁਸੀਂ ਲੀਗਲ ਤਰੀਕੇ ਨਾਲ ਜਾਓਗੇ ਸਰਕਾਰ ਵੀ ਤੁਹਾਡੀ ਸਪੋਰਟ ਕਰੂਗੀ ਤੁਹਾਨੂੰ ਵਧੀਆ ਪੇਪਰ ਵਰਕ ਬਣਾ ਕੇ ਦੇਊਗੀ ਇਲੀਗਲ ਤਰੀਕੇ ਨਾਲ ਬੰਦਾ ਜਾਂਦਾ ਇੱਕ ਤਾਂ ਟੈਨਸ਼ਨ ਹੀ ਬਹੁਤ ਰਹਿੰਦੀ ਆ ਬੰਦੇ ਨੂੰ ਕਿ ਮੈਂ ਉੱਥੇ ਪਹੁੰਚ ਜਾਊਗਾ ਜਾਂ ਨਹੀਂ ਹੁਣ ਮੈਂ ਤੁਹਾਨੂੰ ਯੂਰਪ ਦੇ ਦੇਸ਼ਾਂ ਬਾਰੇ ਦੱਸਦਾ ਇਟਲੀ ਤੇ ਜਰਮਨੀ ਇਹ ਟੌਪ 2 ਦੇਸ਼ ਨੇ ਜੋ ਸਭ ਤੋਂ ਜ਼ਿਆਦਾ ਹੁਣ ਪਿਛਲੇ ਸਾਲਾਂ ਤੋਂ ਰਿਪੋਰਟ ਕਰਨ ਲੱਗੇ ਨੇ ਲੋਕਾਂ ਨੂੰ ਮਤਲਬ ਜਰਮਨੀ ਤਾਂ ਸਭ ਤੋਂ ਪਹਿਲਾਂ ਹੁੰਦਾ ਇਟਲੀ ਤੇ ਫਰਾਂਸ ਬਾਅਦ ਚ ਆਉਂਦੇ ਨੇ ਕਿਉਂਕਿ ਆਹ ਤਿੰਨ ਦੇਸ਼ ਹੀ ਨੇ ਇਟਲੀ ਫਰਾਂਸ ਤੇ ਜਰਮਨੀ ਜਿੰਨਾ ਚ ਸਭ ਤੋਂ ਜ਼ਿਆਦਾ ਇਲੀਗਲ ਲੋਕ ਆ ਰਹੇ ਨੇ ਹੁਣ ਮੈਂ ਉਹਨਾਂ ਬਾਰੇ ਨਹੀਂ ਗੱਲ ਕਰ ਰਿਹਾ ਜਿਵੇਂ ਜਿਹੜੇ 9-9 ਮਹੀਨਿਆਂ ਦੇ ਪੇਪਰ ਤੇ ਆਉਂਦੇ ਨੇ ਜਾਂ ਹਨਾ ਲੀਗਲ ਤੌਰ ਤੇ ਜਿਹੜੇ ਆਉਂਦੇ ਨੇ ਉਹ ਚ ਕੋਈ ਪ੍ਰੋਬਲਮ ਨਹੀਂ ਪਰ ਜਿਹੜੇ ਹੁਣ ਲੋਕ ਹੁਣ ਇਲੀਗਲੀ ਆਉਂਦੇ ਨੇ ਠੀਕ ਹੈ अफ्रीका ਤੋਂ ਲੋਕ ਬਹੁਤ ਆਉਂਦੇ ਨੇ ਉਹ ਕਿਸਤੀਆਂ ਰਾਹੀਂ ਆਉਂਦੇ ਨੇ ਹੋਰ ਏਸ਼ੀਆ ਤੋਂ ਬਹੁਤ ਲੋਕ ਆਉਂਦੇ ਨੇ ਉਹ ਡਾਂਕੀ ਲਾ ਕੇ ਆਉਂਦੇ ਨੇ ਸਰਕਾਰ ਜਿਹੜੇ ਇਲੀਗਲ ਬੰਦੇ ਆਉਂਦੇ ਨੇ ਇਲੀਗਲ ਕੰਟਰੀ ਚ ਐਂਟਰ ਕਰਦੇ ਨੇ ਸਰਕਾਰ ਉਹ ਬੰਦਿਆਂ ਨੂੰ ਰਿਪੋਰਟ ਕਰਦੀ ਆ ਜਿਹੜਾ ਬੰਦਾ ਲੀਗਲ ਤੌਰ ਤੇ ਆਇਆ ਲੀਗਲ ਤਰੀਕੇ ਨਾਲ ਆਇਆ ਉਹਨਾਂ ਚ ਕੋਈ ਚੱਕਰ ਨਹੀਂ ਹਨਾ ਉਹ ਚ ਨਹੀਂ ਕੋਈ ਪ੍ਰੋਬਲਮ ਹੈਗਾ ਜਿਹੜੇ ਲੀਗਲੀ ਆਏ ਨੇ ਮੈਂ ਤੁਹਾਨੂੰ ਦੱਸਦਾ ਇਟਲੀ ਦਾ ਹੀ ਕੇਸ ਆ ਹਨਾ ਇਟਲੀ ਵਿੱਚ ਲੋਕ ਭਾਗ ਤੁਸੀਂ ਐਵਰੇਜ ਜੇ ਲਾ ਕੇ ਚੱਲਿਏ ਪਿਛਲੇ ਸਾਲਾਂ ਤੋਂ ਲੱਖ ਤੋਂ ਡੇਢ ਲੱਖ ਬੰਦਾ ਹਰ ਸਾਲ ਇੱਥੇ ਆ ਕੇ ਅਜ਼ਾਈਲਮ ਦਾ ਕੇਸ ਅਪਲਾਈ ਕਰ ਦਿੰਦਾ 2023 ਵਿੱਚ ਸਭ ਤੋਂ ਜ਼ਿਆਦਾ ਰਿਕਾਰਡ ਉਹ ਦੇਖਿਆ ਗਿਆ ਸੀਗਾ 2023 ਵਿੱਚ 1,60,000 ਬੰਦੇ ਨੇ ਇੱਥੇ ਆ ਕੇ ਅਜ਼ਾਈਲਮ ਦਾ ਕੇਸ ਅਪਲਾਈ ਕਰਦਾ ਠੀਕ ਆ ਵੀ ਹੁਣ ਅਸੀਂ ਵਾਪਸ ਨਹੀਂ ਜਾ ਸਕਦੇ ਜਿਹੜਾ ਬੰਦਾ ਹੁਣ ਇੱਥੇ ਆ ਕੇ ਅਜ਼ਾਈਲਮ ਦਾ ਕੇਸ ਅਪਲਾਈ ਕਰਦਾ ਇੱਕ ਤਾਂ ਹੁਣ ਇਟਲੀ ਦੇ ਹਿਸਾਬ ਨਾਲ ਹਨਾ ਇਹ ਰੂਲ ਨੇ ਪਰ ਮਿਲਦਾ ਬਾਕੀ ਜੋ ਕੰਟਰੀ ਨੇ ਉੱਥੇ ਵੀ ਸੇਮ ਹੀ ਰੂਲ ਹੋਣਗੇ ਇੱਕ ਤਾਂ ਉਹਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਂਦੀ ਆ ਉਸ ਤੋਂ ਇਲਾਵਾ ਉਹਦਾ ਜੇ ਕੋਈ ਮੈਡੀਕਲ ਖਰਚਾ ਜੇ ਕੋਈ ਚੈੱਕਅਪ ਆ ਉਹਨੂੰ ਕੋਈ ਪ੍ਰੋਬਲਮਾ ਮੈਡੀਕਲ ਸਾਰੀ ਉਹਦੀ ਫ੍ਰੀ ਆ ਉਸ ਤੋਂ ਇਲਾਵਾ ਸਰਕਾਰ ਉਹਨੂੰ ਹਰ ਮਹੀਨੇ ਪੈਸੇ ਵੀ ਦਿੰਦੀ ਆ ਹੁਣ ਪੈਸੇ ਚਲੋ ਇਦਾਂ ਵੀ ਨਹੀਂ ਗਏ ਨੇ ਬਹੁਤ ਜ਼ਿਆਦੇ ਨੇ ਉਹਨੇ ਕ ਪੈਸੇ ਦਿੰਦੀ ਆ ਜਿੰਨੇ ਆ ਗਾਣਾ ਬੰਦਾ ਆਪਦੀ ਗਰੋਸਰੀ ਖਰੀਦ ਸਕਦਾ ਮਹੀਨੇ ਦੇ ਐਵਰੇਜ 300 ਯੂਰੋ ਲਾ ਕੇ ਚੱਲੋ ਇੰਨੇ ਕ ਦਿੰਦੀ ਆ ਵੀ ਬੰਦਾ ਆਪਦਾ ਰੋਟੀ ਪਾਣੀ ਚਲਾਈ ਜਾਵੇ ਹਨਾ ਵੀ ਕੁਝ ਖਾਣ ਪੀਣ ਨੂੰ ਜਨ ਗਰੋਸਰੀ ਲੈਣੀ ਆ ਉਹ ਸਾਰਾ ਕੁਝ ਆਪਦਾ ਕਰ ਸਕਦਾ ਹੁਣ ਤੁਸੀਂ ਦੇਖੋ ਜੇ 1,60,000 ਬੰਦਾ ਹੁੰਦਾ 1,60,000 ਬੰਦੇ ਨੂੰ ਜੇ ਸਾਰਿਆਂ ਨੂੰ 300 ਯੂਰੋ ਦੇਣੇ ਨੇ ਲਗਭਗ 48 ਮਿਲੀਅਨ ਯੂਰੋ ਹੋ ਜਾਂਦਾ ਇਕਲਾਏ ਦਾ ਖਰਚਾ ਇਕਲਾਏ ਚੀਜ਼ ਵਿੱਚ ਖਰਚ ਆਇਆ ਉਸ ਤੋਂ ਇਲਾਵਾ ਰਹਿਣ ਨੂੰ ਜਗ੍ਹਾ ਦੇਣੀ ਤੇ ਮੈਡੀਕਲ ਵੀ ਫ੍ਰੀ ਦੇਣਾ ਇਹ ਅਲੱਗ ਤੋਂ ਖਰਚਾ ਹੁਣ ਜੋ ਸਰਕਾਰ ਦਾ ਹਰ ਸਾਲ ਇੰਨਾ ਖਰਚਾ ਹੁੰਦਾ ਇਲੀਗਲ ਜੋ ਬੰਦੇ ਵੜਦੇ ਨੇ ਉਹਨਾਂ ਤੇ ਤਾਂ ਸਰਕਾਰ ਵੀ ਫਿਰ ਸੋਚਣ ਲੱਗਦੀ ਆ ਹਨਾ ਵੀ ਹੁਣ ਕੀ ਕੀਤਾ ਜਾਵੇ ਤਾਂ ਕਰਕੇ ਆ ਇਟਲੀ ਨੇ ਸਾਲ 1.5 ਸਾਲ ਤੋਂ ਇੱਕ ਇਦਾਂ ਦਾ ਹਨਾ ਨਵਾਂ ਰੋਲ ਲਿਆਂਦਾ ਜਿਹੜੇ ਇੱਥੇ ਆ ਕੇ ਅਸਾਈਲਮ ਦਾ ਕੇਸ ਅਪਲਾਈ ਕਰਦੇ ਨੇ ਉਹਨਾਂ ਚੋਂ ਕੁਝ ਕੁ ਹਿੱਸੇ ਨੂੰ ਹਨਾ ਅੱਧਿਆਂ ਨੂੰ ਜਿਨ੍ਹਾਂ ਲਈ ਬਿਲਕੁਲ ਹੁਣ ਜਗ੍ਹਾ ਰਹੀ ਹੋਈ ਨਹੀਂ ਸੀ ਇੱਥੇ ਰਹਿਣ ਨੂੰ ਉਹਨਾਂ ਨੂੰ ਅਲਬੇਨੀਆ ਭੇਜ ਦਿੱਤਾ ਗਿਆ ਅਲਬੇਨੀਆ ਦੇ ਦੇਸ਼ ਨਾਲ ਇਹਨਾਂ ਨੇ ਪਾਰਟਨਰਸ਼ਿਪ ਕੀਤੀ ਤੇ ਉੱਥੇ ਕੈਂਪ ਬਣਾਏ ਗਏ ਨੇ ਜਿੱਥੇ ਅਜ਼ਾਇਲੋਮ ਵਾਲੇ ਲੋਕ ਜੋ ਨੇ ਉੱਥੇ ਰੱਖੇ ਜਾਂਦੇ ਨੇ ਕਿਉਂਕਿ ਇੱਥੇ ਕਹਿੰਦੇ ਹੁਣ ਅਸਾਡੇ ਕੋਲ ਜਗ੍ਹਾ ਨਹੀਂ ਗਈ ਅਸੀਂ ਹੋਰ ਕਿੰਨੇ ਰੱਖੀਏ ਉੱਥੇ ਉਹਨਾਂ ਨੂੰ ਭੇਜ ਦਿੰਦੇ ਨੇ ਜਿਨ੍ਹਾਂ ਦੀ ਹੁਣ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ ਜਿਨ੍ਹਾਂ ਦਾ ਅਜ਼ਾਇਲੋਮ ਵਾਲਾ ਕੇਸ ਨਹੀਂ ਪਾਸ ਹੁੰਦਾ ਉਹਨਾਂ ਨੂੰ ਫਿਰ ਵਾਪਸ ਭੇਜ ਦਿੰਦੇ ਨੇ ਠੀਕ ਹੈ ਉਹ ਇੱਥੇ ਰਹਿ ਨਹੀਂ ਸਕਦੇ ਸੇਮ ਚੀਜ਼ ਹੈਗੀ ਹੈ ਜਰਮਨੀ ਨਾ ਜਰਮਨੀ ਦਾ ਹੋਰ ਵੀ ਜ਼ਿਆਦਾ ਸਟ੍ਰਿਕਟ ਹੈ ਇਟਲੀ ਨਾਲੋਂ ਜਰਮਨੀ ਵਿੱਚ ਤਾਂ ਜਿਹੜਾ ਵੀ ਬੰਦਾ ਹੈ ਇਲੀਗਲੀ ਆ ਕੇ ਇੱਥੇ ਰਹਿੰਦਾ ਜਾਂ ਜਿਹਦਾ ਕੋਈ ਵੀਜ਼ਾ ਨਹੀਂ ਹੁੰਦਾ ਉਹ ਆਪਦਾ ਵੀਜ਼ਾ ਓਵਰਸਟੇ ਕਰ ਦਿੰਦਾ ਉੱਥੇ ਇਲੀਗਲੀ ਰਹਿ ਰਿਆ ਹੁੰਦਾ ਜਾਂ ਅਜ਼ਾਈਲਮ ਦਾ ਕੇਸ ਉਹਦਾ ਨਹੀਂ ਨਿਕਲਦਾ ਤਾਂ ਉਹ ਜਦ ਹੀ ਡਿਪੋਰਟ ਕਰਦੀ ਆ ਜਰਮਨੀ ਥੋੜੀ ਹੋਰ ਜਿਆਦਾ ਸੀਰੀਅਸ ਆਇ ਮਾਮਲੇ ਵਿੱਚ ਤੇ ਉਸ ਤੋਂ ਇਲਾਵਾ ਦੇਖੋ ਇਹ ਯੂਰਪ ਦੇ ਕੰਟਰੀ ਹੋ ਗਏ ਹੁਣ ਚਲੋ ਇੰਗਲੈਂਡ ਵੀ ਜੇ ਦੇਖੀਏ ਇੰਗਲੈਂਡ ਵੀ ਡਿਪੋਟੇਸ਼ਨ ਵਿੱਚ ਬਹੁਤ ਸੀਰੀਅਸ ਆ ਜੇ ਦੇਖਿਆ ਜਾਵੇ ਜਿਹੜੇ ਵੀ ਹੁਣ ਕੰਟਰੀ ਡਿਪੋਰਟ ਕਰਦੇ ਨੇ ਜ਼ਿਆਦਾਤਰ ਇਹ ਸੇਮ ਦੋ ਰੀਜ਼ਨ ਹੁੰਦੇ ਨੇ ਇੱਕ ਤਾਂ ਵੀ ਬੰਦਾ ਉਥੇ ਲੀਗਲੀ ਵੱੜਦਾ ਦੂਸਰੀ ਚੀਜ਼ ਇਹ ਆ ਜੇ ਬੰਦਾ ਆਪ ਦਾ ਵੀਜ਼ੇ ਤੇ ਵੀ ਜਾਂਦਾ ਆਪ ਦਾ ਵੀਜ਼ਾ ਓਵਰਸਟੇ ਕਰ ਦਿੰਦਾ ਵੀ ਉੱਥੇ ਰਹਿਣ ਦੇ ਉਹਦੇ ਕੰਡੀਸ਼ਨ ਨਹੀਂ ਪੂਰੇ ਹੁੰਦੇ ਤੇ ਉਹਨਾਂ ਨੂੰ ਉੱਥੇ ਕੱਢ ਦਿੱਤਾ ਜਾਂਦਾ ਸੋ ਇਹ ਵੀਡੀਓ ਵਿੱਚ ਮੇਨ ਮੇਰਾ ਕਹਿਣ ਦਾ ਮਤਲਬ ਇਹ ਹੈ ਆ ਵੀ ਜੇ ਤੁਸੀਂ ਬਾਹਰਲੇ ਦੇਸ਼ ਆਉਣਾ ਤਾਂ ਸਹੀ ਤਰੀਕੇ ਆਓ ਹੁਣ ਇਟਲੀ ਵੀ ਇੰਨੇ ਲੋਕ ਆਉਂਦੇ ਨੇ ਜਰਮਨੀ ਵੀ ਇੰਨੇ ਲੋਕ ਆਉਂਦੇ ਨੇ ਹੋਰ ਦੇਸ਼ਾਂ 'ਚ ਵੀ ਇੰਨੇ ਲੋਕ ਜਾਂਦੇ ਨੇ ਕੈਨੇਡਾ ਵੀ ਜਾਂਦੇ ਨੇ ਯੂ ਐਸ ਏ ਵੀ ਜਾਂਦੇ ਨੇ ਪਰ ਜਿਹੜੇ ਲੋਕ ਸਹੀ ਤਰੀਕੇ ਆਉਂਦੇ ਨੇ ਜਿਹੜੇ ਤਰੀਕੇ ਸਰਕਾਰ ਨੇ ਬਣਾਏ ਗਏ ਨੇ ਵੀ ਇਹੇ ਰਸਤੇ ਨੇ ਇੰਨਾ ਰਹੀਂ ਤੁਸੀਂ ਆ ਸਕਦੇ ਹੋ ਠੀਕ ਹੈ ਅਸੀਂ ਤੁਹਾਡਾ ਵੈਲਕਮ ਕਰਦੇ ਹੁਣ ਜਿਹੜੇ ਲੋਕ ਲੀਗਲ ਤੌਰ ਤੇ ਜਾਂਦੇ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਉਹ ਇੱਥੇ ਸਟੇ ਕਰ ਸਕਦੇ ਨੇ ਉਹਨਾਂ ਨੂੰ ਟੈਂਪਰੇਰੀ ਡਾਕੂਮੈਂਟ ਵੀ ਦਿੱਤੇ ਜਾਂਦੇ ਨੇ ਹਨਾ ਬਸ ਪੈਸੇ ਦੇ ਕੇ ਬਸ ਉੱਥੇ ਸਾਨੂੰ ਪਹੁੰਚਾ ਦਿਓ ਬਾਕੀ ਅੱਗੇ ਦਾ ਜਿਗਾਰਡ ਲਾ ਲਾਂਗੇ ਹਰ ਕੋਈ ਬੰਦਾ ਇਹ ਸੋਚ ਕੇ ਆਉਂਦਾ ਵੀ ਅੱਗੇ ਜਿਗਾਰਡ ਲਾ ਲਾਂਗੇ ਦੇਖ ਲਾਂਗੇ ਕੋਈ ਨਾ ਕੋਈ ਰਾਸਾ ਨਿਕਲ ਜਾਊ ਪਰ ਹੁਣ ਦਿਨੋਂ ਦਿਨ ਇਹ ਚੀਜ਼ ਔਖੀ ਹੁੰਦੀ ਜਾਂਦੀ ਆ ਤਾਂ ਕਰਕੇ ਮੇਰੇ ਵੀਰੋ ਜੇ ਤੁਹਾਡੇ ਮਨ ਵਿੱਚ ਇਹ ਕੀੜਾ ਹੈਗਾ ਵੀ ਡੋਂਕੀ ਲਾ ਕੇ ਕੋਈ ਬਾਹਰਲੇ ਦੇਸ਼ ਜਾਣੇ ਆ ਤਾਂ ਸਭ ਤੋਂ بڑا ਲੈਸਨ ਆ ਹੁਣ ਪਿਛਲੇ ਕੋਸ਼ਿਸ਼ ਦੇ ਨਾਲ ਚ ਜੋ ਹੋਇਆ ਇਹ ਤੁਹਾਡੇ ਲਈ ਸਭ ਤੋਂ ਵੱਡਾ ਲੈਸ ਹੈ ਨਾ ਦੂਜਿਆਂ ਦੀਆਂ ਗਲਤੀਆਂ ਤੋਂ ਵੀ ਆਪਾਂ ਨੂੰ ਸਿੱਖਣਾ ਚਾਹੀਦਾ ਤਾਂ ਕਰਕੇ ਇਦਾਂ ਹੀ ਆਪਦੇ ਏਜੰਟਾਂ ਕੋ ਪੈਸੇ ਖਰਾਬ ਨਾ ਕਰੋ ਠੀਕ ਹੈ ਜੇ ਡੌਂਕੀ ਲਾ ਕੇ ਤੁਸੀਂ ਬਾਹਰ ਜਾਣਾ ਉਹ ਜਿੰਨੇ ਉਹ ਪੈਸੇ ਨੇ ਜਿਹੜੇ 40 50 ਲੱਖ ਲਾਉਂਗੇ ਉਹ ਪੰਜਾਬ ਵਿੱਚ ਕਿਸੇ ਚੀਜ਼ ਵਿੱਚ ਇਨਵੈਸਟ ਕਰ ਲਓ ਪਰ ਜੇ ਫਿਰ ਵੀ ਤੁਹਾਡੇ ਮਨ 'ਚ ਹੈਗਾ ਵੀ ਬਾਹਰਲੇ ਦੇਸ਼ ਜਾਣਾ ਹੀ ਜਾਣਾ ਤਾਂ ਸਹੀ ਤਰੀਕੇ ਨਾਲ ਜਾਓ ਬਾਕੀ ਚਲੋ ਆਹੀ ਮੇਨਵਰਾ ਪੁਆਇੰਟ ਅਸੀਂ ਇਹ ਵੀਡੀਓ ਬਣਾਉਂਦਾ ਮੈਂ ਬਾਹਲੀ ਲੰਬੀ ਖਿੱਚਣਾ ਚਾਹੁੰਦਾ ਸੋ ਆ ਸੀਗੇ ਅੱਜ ਦੀ ਵੀਡੀਓ ਉਮੀਦ ਕਰਦਾ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਆਪਾਂ ਮਿਲਦੇ ਆ ਅਗਲੀ ਵਾਰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰਦੇ ਆ ਕਰੋ ਤੇ ਆਪਾਂ ਮਿਲਦੇ ਆ ਹੁਣ ਅਗਲੀ ਵਾਰ ਓਕੇ ਜੀ